ਕਿਸਾਨਾਂ ਵੱਲੋਂ ਅੱਜ ਦਿੱਲੀ ਵੱਲ ਨੂੰ ਦੁਬਾਰਾ ਫੇਰੇ ਪਾਏ ਗਏ ਨੇ। 101 ਕਿਸਾਨਾਂ ਦਾ ਜਥਾ ਜਿਹੜਾ ਉਹ ਦੁਬਾਰਾ ਹਰਿਆਣਾ ਬਾਰਡਰ ਦੇ ਅੰਦਰ ਦਾਖਲ ਹੋਣ ਲਈ ਅੱਗੇ ਵਧਿਆ। ਪਰ ਇਸੇ ਦਰਮਿਆਨ ਇੱਕ ਨਿਊਜ਼ ਆਰਟੀਕਲ ਦੇ ਹਵਾਲੇ ਤੋਂ ਇੱਕ ਬਿਆਨ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਦਰਅਸਲ ਇੱਕ ਨਿਊਜ਼ ਆਰਟੀਕਲ ਦੇ ਵਿੱਚ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਤਿਆਰੀ ਬਾਰੇ ਜਾਣਕਾਰੀ ਦਿੱਤੀ ਗਈ ਸੀ। ਉਸ ਨਿਊਜ਼ ਆਰਟੀਕਲ ਦੇ ਵਿੱਚ ਇੱਥੋਂ ਤੱਕ ਲਿਖਿਆ ਗਿਆ ਕਿ ਹਰਿਆਣਾ ਪ੍ਰਸ਼ਾਸਨ ਦਾ ਇਹ ਕਹਿਣਾ ਆ ਕਿ ਕਿਸਾਨਾਂ ਨੂੰ ਰੋਕਣ ਵਾਸਤੇ ਉਹਨਾਂ ਦੇ ਕੋਲ 1000 ਸੈਨਿਕ ਜਿਹੜੇ ਨੇ, ਸੈਨਿਕ ਕਹਿ ਦਈਏ, ਪ੍ਰਸ਼ਾਸਨਿਕ ਕਰਮਚਾਰੀ ਕਹਿ ਦਈਏ, ਪੁਲਿਸ ਅਤੇ CRPF ਜਿਹੜੀ ਹੈ ਉਹ ਤਾਇਨਾਤ ਹੈ। ਯਾਨੀ ਕਿ 1000 ਪਰਸਨੇਲਸ ਜਿਹੜੇ ਨੇ ਉਹ ਸ਼ੰਭੂ ਬਾਰਡਰ ਦੇ ਦੂਜੇ ਪਾਸੇ ਖੜੇ ਨੇ, ਤਾਇਨਾਤ ਕੀਤੇ ਗਏ ਨੇ। ਹੈਰਾਨੀ ਦੀ ਗੱਲ ਹੈ, ਕਿਸਾਨ ਜਿਨ੍ਹਾਂ ਦਾ ਇਹ ਜਥਾ 101 ਕਿਸਾਨਾਂ ਦਾ ਜਥਾ ਪੈਦਲ ਜਾ ਰਿਹਾ ਹੈ ਦਿੱਲੀ, ਆਪਣੇ ਦੇਸ਼ ਦੀ ਰਾਜਧਾਨੀ ਦੇ ਵਿੱਚ, ਜਿੱਥੇ ਜਾ ਕੇ ਆਪ ਉਹ ਆਪਣੀ ਗੱਲ ਰੱਖਣਾ ਚਾਹੁੰਦੇ ਨੇ, ਉਹਨਾਂ ਨੂੰ ਰੋਕਣ ਵਾਸਤੇ 1000 ਮੁਲਾਜ਼ਮਾਂ ਦਾ ਜਿਹੜਾ ਬਲ ਹੈ ਉਹ ਉੱਥੇ ਤਾਇਨਾਤ ਕੀਤਾ ਗਿਆ। ਕੀ ਕਿਸਾਨ ਜਾਂ ਦੇਸ਼ ਦਾ ਕੋਈ ਵੀ ਵਿਅਕਤੀ ਜਥੇਬੰਦਕ ਤੌਰ ਦੇ ਉੱਤੇ ਦਿੱਲੀ ਆਪਣੇ ਦੇਸ਼ ਦੀ ਰਾਜਧਾਨੀ ਵਿੱਚ ਆਪਣੀ ਚੁਣੀ ਹੋਈ ਸੈਂਟਰ ਗਵਰਨਮੈਂਟ ਦੇ ਸਾਹਮਣੇ ਆਪਣੀ ਗੱਲ ਨਹੀਂ ਰੱਖ ਸਕਦਾ? ਕੀ ਸੈਂਟਰ ਗਵਰਨਮੈਂਟ ਤੋਂ ਜੇ ਕੁਝ ਮੰਗਣਾ ਆ ਤਾਂ ਕੀ ਇੱਕ ਜੱਥਾ ਜਾ ਕੇ ਸੈਂਟਰ ਗਵਰਨਮੈਂਟ ਨੂੰ ਨਹੀਂ ਮਿਲ ਸਕਦਾ? ਕੀ ਦਿੱਲੀ ਦੀਆਂ ਬਰੂਹਾਂ ਦੇਸ਼ ਦੇ ਬਾਕੀ ਲੋਕਾਂ ਵਾਸਤੇ ਇਸੇ ਤਰ੍ਹਾਂ ਬੰਦ ਕਰ ਦਿੱਤੀਆਂ ਜਾਣਗੀਆਂ ਜੋ ਆਪਣੀਆਂ ਮੰਗਾਂ ਰੱਖ ਰਹੇ ਨੇ? ਹੈਰਾਨੀ ਦੀ ਗੱਲ ਹੈ ਕਿ 1000 ਪਰਸੋਨੇਲਸ ਦਾ ਬਲ ਕਿਸ ਵਾਸਤੇ ਉੱਥੇ ਤਾਇਨਾਤ ਕੀਤਾ ਗਿਆ। ਇਹ ਵੀ ਨਾਲ ਲਿਖਿਆ ਗਿਆ ਕਿ ਉਹਦੇ ਨਾਲ 3 ਵਾਟਰ ਕੈਨਨਾਂ ਵੀ ਰੱਖੀਆਂ ਗਈਆਂ ਨੇ, ਨਾਲ ਨਾਲ ਹੋਰ ਸਾਜ਼ੋ ਸਮੱਗਰੀ ਵੀ ਹੈਗੀ ਹੈ। ਹੁਣ ਜੇ ਲੰਘੇ ਦਿਨੀ ਅਥਰੂ ਗੈਸ ਦੇ ਸ਼ੈਲਜ਼ ਸੱਟੇ ਗਏ ਨੇ ਤਾਂ ਜ਼ਾਹਿਰਤਨ ਇਹ ਵੀ ਚੀਜ਼ਾਂ ਉੱਥੇ ਮੌਜੂਦ ਹੋਣਗੀਆਂ। ਜਾਂ ਤਾਂ ਇਹ ਨਿਰਧਾਰਤ ਕਰ ਦਿੱਤਾ ਜਾਵੇ ਕਿ ਕੀ ਹਰਿਆਣਾ ਸਰਕਾਰ ਜਾਂ ਪ੍ਰਸ਼ਾਸਨ ਜਾਂ ਦਿੱਲੀ ਸਰਕਾਰ ਜਾਂ ਪ੍ਰਸ਼ਾਸਨ ਇਹ ਸੋਚਦਾ ਆ ਕਿ ਪੰਜਾਬ ਤੋਂ ਜਿਹੜੇ ਕਿਸਾਨ ਤੁਰ ਰਹੇ ਨੇ ਉਹ ਅਸਥਿਰਤਾ ਪੈਦਾ ਕਰ ਰਹੇ ਆ, ਜਾਂ ਇਹ ਨਿਰਧਾਰਤ ਕਰ ਦਿੱਤਾ ਜਾਵੇ ਕਿ ਜਿਹੜੇ ਕਿਸਾਨ ਪੈਦਲ ਮਾਰਚ ਕਰਕੇ ਦਿੱਲੀ ਜਾਣਾ ਚਾਹੁੰਦੇ ਆ ਉਹ ਆਸ-ਪਾਸ ਦੰਗੇ ਕਰਨਾ ਚਾਹੁੰਦੇ ਆ। ਹੁਣ ਸੁਭਾਵਿਕ ਤੌਰ ਦੇ ਉੱਤੇ ਇਹ ਕਹਿ ਦਿੱਤਾ ਗਿਆ ਸੀ ਕਿ ਟਰੈਕਟਰ ਟਰਾਲੀਆਂ ਨਾ ਲਿਆਂਦੀਆਂ ਜਾਣ, ਨਹੀਂ ਲਿਆਂਦੀਆਂ ਜਾ ਰਹੀਆਂ, ਪੈਦਲ ਮਾਰਚ ਕੀਤਾ ਜਾ ਰਿਹਾ। ਹੁਣ ਪੈਦਲ ਮਾਰਚ ਤੇ ਵੀ ਇਤਰਾਜ਼ ਹੈ। ਉਹਨਾਂ ਨੇ ਕਿਹਾ ਸੀ ਕਿ ਕੋਈ ਹਥਿਆਰ ਸਮੱਗਰੀ ਨਾਲ ਨਾ ਲਿਆਂਦੀ ਜਾਵੇ, ਨਹੀਂ ਲਿਆਂਦੇ ਜਾ ਰਹੇ। ਉਸ ਚੀਜ਼ ਤੋਂ ਵੀ ਦਿੱਕਤ ਪਰੇਸ਼ਾਨੀ ਹੈਗੀ ਹੈ ਕਿ ਪੈਦਲ ਮਾਰਚ ਵੀ ਹੋ ਰਿਹਾ ਹੈ, ਨਾਰਮਲ ਤਰੀਕੇ ਨਾਲ ਵੀ ਆ ਰਹੇ ਹੈ। ਹੁਣ ਦੇਸ਼ ਦੇ ਸਾਹਮਣੇ ਇੱਕ ਅਕਸ ਨਜ਼ਰ ਆ ਜਾਏਗਾ ਕਿ ਕਿਸਾਨ ਤਾਂ ਨਿਮਾਣੇ ਹੋ ਕੇ ਆਏ ਨੇ ਤੇ ਤਾਂ ਵੀ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ। ਇੱਕ ਵੱਡਾ ਅਕਸ ਜਿਹੜਾ ਉਹ ਨੈਸ਼ਨਲ ਮੀਡੀਆ ਦੇ ਜ਼ਰੀਏ ਸਾਹਮਣੇ ਰੱਖਣ ਦੀ ਕੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਸਾਨ ਜਿਹੜੇ ਆਪਣੀਆਂ ਮੰਗਾਂ ਮੰਨ ਰਹੇ ਆ ਉਹ ਕਦ ਤੱਕ ਇਹੀ ਚੀਜ਼ਾਂ ਸਹਿੰਦੇ ਰਹਿਣਗੇ, ਸਵਾਲ ਇਹ ਬਣਦਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।